ਦੋਸਤੋ, ਪੰਜਾਬ ਦੀ ਇਤਿਹਾਸਕ ਨਹਿਰ ਦੇ ਪੁਰਾਣੇ ਪੁਲ ਤੇ ਖੜਾ। ਇਹ ਪੁਰਾਣਾ ਪੁਲ ਉੱਨੀ ਸੌ ਸੰਤਾਲੀ ਵੇਲੇ ਬਹੁਤ ਹੀ ਵੱਡਾ ਰੋਲ ਨਿਭਾਇਆ ਇਸ ਪੁਲ ਨੇ। ਪਤਾ ਨਹੀਂ ਕਿੰਨੇ ਕੁ ਉਧਰੋਂ ਉਜੜੇ ਇੱਧਰ ਨੂੰ ਲੰਘੇ, ਪੰਜਾਬ ਪਟਿਆਲੇ ਵੱਲ ਨੂੰ, ਅੱਗੇ ਨਾਭੇ ਵੱਲ ਨੂੰ, ਹਰਿਆਣੇ ਵੱਲ ਨੂੰ, ਤੇ ਇਸੇ ਤਰ੍ਹਾਂ ਹੀ ਇੱਧਰੋਂ ਉੱਜੜ ਕੇ ਗਏ ਲਾਹੌਰ ਵੱਲ ਨੂੰ, ਨਨਕਾਣਾ ਸਾਹਿਬ ਵੱਲ ਨੂੰ ਚਲੇ ਗਏ। ਇਸ ਪੁਲ ਦੀ ਜਿੱਥੇ ਵਿਲੱਖਣ ਇਤਿਹਾਸ ਆ, ਉੱਥੇ ਇੱਕ ਸ਼ਾਇਦ ਅੱਜ ਜੇਕਰ ਵੇਖਿਆ ਜਾਵੇ ਤਾਂ ਸ਼ਾਇਦ ਟੂਣੇ ਟਪੱਲੇ, ਉਪਾਅ ਢਾਲੇ ਸ਼ਾਇਦ ਇਹਨਾਂ ਕੰਮਾਂ ਜੋਗਾ ਹੀ ਰਹਿ ਗਿਆ। ਜਿਹੜੀ ਪੰਜਾਬ ਸਰਕਾਰ ਹੈ, ਉਹਨੂੰ ਇਸ ਮਾਹੋਰਾਣੇ ਦੇ ਪੁਲ ਨੂੰ ਵਿਰਾਸਤ ਵਜੋਂ ਸੰਭਾਲਣਾ ਚਾਹੀਦਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਨੇ ਪੰਜਾਬ ਦੀ ਕਮਾਨ ਸੰਭਾਲੀ ਹੈ। ਸਾਨੂੰ ਪੂਰਾ ਯਕੀਨ ਹੈ ਕਿ ਮੁੱਖ ਮੰਤਰੀ ਸਾਹਿਬ ਜਾਂ ਉਹਨਾਂ ਦੇ ਇਮਾਨਦਾਰ ਚੰਗੇ ਅਫਸਰ ਜਿਹੜੇ ਨੇ, ਜੇਕਰ ਉਹ ਸਾਡੀ ਇਸ ਗੱਲਬਾਤ ਨੂੰ ਸੁਣਦੇ ਨੇ, ਸਾਨੂੰ ਪੂਰਾ ਯਕੀਨ ਹੈ ਕਿ ਉਹ ਇਸ ਨੂੰ ਬਚਾਉਣ ਵਾਸਤੇ ਜ਼ਰੂਰ ਹੰਭਲਾ ਮਾਰਨਗੇ, ਕਿਉਂਕਿ ਅੱਜ ਆਲੇ ਦੁਆਲੇ ਜਿਹੜੇ ਇਹਦੇ ਹਰਿਆ ਭਰਿਆ ਦਰਖਤ ਨੇ ਇੰਨੇ ਜ਼ਿਆਦਾ ਆ। ਦੂਜੇ ਪਿਛਲੀ ਸਾਈਡ ਤੇ ਵੇਖੋ, ਸ਼ਾਇਦ ਇਹ ਸੈਂਕੜੇ ਸਾਲ ਪੁਰਾਣੇ ਬੋਹੜ, ਇਸੇ ਤਰ੍ਹਾਂ ਬੈਕ ਸਾਈਡ ਤੇ ਨਿੰਮ ਹੈ ਪੁਰਾਣੀ ਬਹੁਤ ਜ਼ਿਆਦਾ। ਇਸ ਪੁਲ ਦੇ ਉੱਤੋਂ ਪਤਾ ਨਹੀਂ ਕਿੰਨੇ ਆਏ ਤੇ ਕਿੰਨੇ ਗਏ, ਕਿੰਨੀ ਕੁ ਵੱਢ ਟੁੱਕ ਹੋਈ ਤੇ ਕਿੰਨੀਆਂ ਕੁ ਧੀਆਂ ਭੈਣਾਂ ਨੇ ਆਪਣੀ ਇੱਜ਼ਤਾਂ ਬਚਾਉਣ ਵਾਸਤੇ ਇਸ ਨਹਿਰ ਦੇ ਵਿੱਚ ਛਾਲਾਂ ਮਾਰੀਆਂ ਸਨ। ਇੱਥੋਂ ਇਸ ਪੁਲ ਤੋਂ ਮਿਲਟਰੀ ਦੇ ਨੇ, ਭਾਰਤ ਸਰਕਾਰ ਦੇ ਜਿਹੜਾ ਸਾਡਾ ਪ੍ਰਸ਼ਾਸਨ ਸੀ, ਉਹਨਾਂ ਨੇ ਹਿਫਾਜ਼ਤ ਨਾਲ ਧੀਆਂ ਭੈਣਾਂ ਨੂੰ ਜਿੰਨੀਆਂ ਬਚ ਸਕੀਆਂ ਉਹਨਾਂ ਨੂੰ ਇੱਧਰੋਂ ਮਿਲਕ ਭਰ ਕੇ ਅੱਗੇ ਲੈ ਕੇ ਗਏ ਲਾਹੌਰ ਵੱਲ ਨੂੰ, ਤੇ ਲਾਹੌਰ ਵੱਲੋਂ ਆਏ ਹੋਏ ਇਸ ਰਸਤੇ ਤੋਂ ਲੰਘੇ ਹਨ, ਤੇ ਬਾਕੀ ਰਸਤਾ ਉੱਧਰ ਹੈ ਜਿੱਥੋਂ ਰੇਲਾਂ ਭਰ ਭਰ ਕੇ ਲੰਘੀਆਂ। ਤੇ ਜਿਹੜੀਆਂ ਲੋਕਾਂ ਨੂੰ ਦੁਸ਼ਵਾਰੀਆਂ ਦਾ ਉਸ ਟਾਈਮ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ, ਘਰ ਬਰਬਾਦ ਹੋ ਗਏ, ਜਿਹੜੀ ਜ਼ਮੀਨਾਂ ਸਨ, ਜਾਇਦਾਦਾਂ ਸਨ, ਦੁਕਾਨਾਂ ਸਨ, ਜਿਹੜੀਆਂ ਛੋਟੇ ਛੋਟੀਆਂ ਉਸ ਟਾਈਮ ਮਿੱਲਾਂ ਸਨ, ਉਹ ਸਭ ਕੁਝ ਤਬਾਹ ਹੋ ਗਿਆ। ਸਭ ਕੁਝ ਛੱਡ ਕੇ ਇੱਧਰ ਆਉਣਾ ਪਿਆ ਤੇ ਇੱਧਰਲਿਆਂ ਨੂੰ ਉੱਧਰ ਜਾਣਾ ਪਿਆ। ਪਰ ਜਿਹੜੀ ਇਹ ਨਹਿਰ ਹੈ, ਇੰਨਾ ਵੱਡਾ ਇਤਿਹਾਸ ਹੈ ਇਸ ਨਹਿਰ ਦਾ, ਤੇ ਇਹ ਆਪਣੇ ਆਪ ਦੇ ਵਿੱਚ ਹੀ ਬਿਆਨ ਕਰ ਰਹੀ ਹੈ ਜਿਹੜੀ ਤਸਵੀਰ। ਮੈਂ ਇੱਧਰ ਆ ਨਵਾਂ ਪੁਲ ਵਿਖਾ ਦਿੰਦੇ ਆ। ਇਹ ਨਵਾਂ ਪੁਲ ਬਣਿਆ ਤੇ ਇਹ ਬਿਲਕੁਲ ਸਿੱਧਾ ਰਸਤਾ ਹੈ, ਮਲੇਰਕੋਟਲਾ ਅੱਗੇ ਪਟਿਆਲਾ ਨੂੰ ਜਾਂਦਾ, ਨਾਭਾ ਵੱਲ ਨੂੰ। ਪਰ ਜਿਹੜਾ ਇਹ ਪੁਲ ਹੈ, ਇਤਿਹਾਸਕ ਪੁਲ ਹੈ, ਲਾਲ ਪੁਲ ਹੈ, ਤੇ ਇਹਨੇ ਪਤਾ ਨਹੀਂ ਕੀ ਕੁਛ ਵੇਖਿਆ। ਇਹ ਤਾਂ ਸਾਡੇ ਜਿਹੜੇ ਇਤਿਹਾਸਕਾਰ ਨੇ ਉਹ ਦੱਸ ਸਕਦੇ ਨੇ, ਜਾਂ ਇਸ ਪੁਲ ਦੀ ਜਿਹੜੀ ਹਿੱਕ ਹੈ, ਜਿਸ ਤੋਂ ਇੰਨਾ ਕੁਛ ਲੰਘਿਆ, ਇੰਨਾ ਕੁਛ ਜਿਸ ਦੀ ਹਿੱਕ ਤੇ ਬੀਤਿਆ, ਇਹ ਹੀ ਜਾਣਦਾ। ਪਰ ਜਿਹੜੀ ਪੰਜਾਬ ਸਰਕਾਰ ਹੈ, ਉਸ ਨੂੰ ਜ਼ਰੂਰ ਇਸ ਪੁਲ ਨੂੰ ਸੰਭਾਲਣ ਦੇ ਯਤਨ ਕਰਨੇ ਚਾਹੀਦੇ ਨੇ, ਤੇ ਆਲੇ ਦੁਆਲੇ ਜਿਹੜੇ ਦਰਖਤ ਵਗੈਰਾ ਨੇ।
ਪਹਿਲਾਂ
ਅਲਰਜੀ ਸੀ, ਜਿਵੇਂ ਆਹ ਚੀਜ਼ਾਂ 'ਚ, ਆਹ ਚੀਜ਼ਾਂ 'ਚ ਤੇ ਆਹ ਜੋੜਾਂ 'ਚ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਦੇ ਥੱਲੇ ਗੋਲ ਗੋਲ ਧਾਰੇ ਤੇ ਜੀ, ਤੇ ਉਹਦੇ ਉੱਪਰ ਖਾਜ ਹੁੰਦੀ ਸੀ, ਪਾਣੀ ਛਿਮਦਾ ਸੀ, ਲਹੂ ਵਾਲਾ ਕੰਮ ਸੀ।
ਠੀਕ ਹੈ।
ਜਿਵੇਂ ਪੂਰੀ ਦਿੱਕਤ ਆਉਂਦੀ ਸੀ ਜੀ, ਨੀਂਦ ਨਹੀਂ ਆਉਂਦੀ ਸੀ ਜੀ।
ਠੀਕ ਹੈ ਜੀ।
ਬੇਚੈਨੀ ਲੱਗੀ ਰਹਿੰਦੀ ਸੀ, ਪੈ ਨਹੀਂ ਸਕਦੇ ਤੇ ਤੇ ਗਰਮੈਸ਼ ਜ਼ਿਆਦਾ ਸੀ ਬਹੁਤ।
ਦੋਸਤੋ, ਜੇ ਤੁਹਾਨੂੰ ਵੀ ਜਾਂ ਤੁਹਾਡੇ ਕਿਸੇ ਰਿਸ਼ਤੇਦਾਰ ਨੂੰ ਕਿਸੇ ਵੀ ਤਰ੍ਹਾਂ ਦੀ ਐਲਰਜੀ ਦੀ ਦਿੱਕਤ ਹੈ ਸਕਿਨ ਦੀ, ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਾਡਾ ਪਿੰਡ ਲੋਹਾਰ ਮਾਜਰਾ, ਤਹਿਸੀਲ ਨਾਭਾ, ਡਿਸਟ੍ਰਿਕਟ ਪਟਿਆਲਾ। ਸਾਡੇ ਦਿੱਤੇ ਗਏ ਨੰਬਰ ਦੇ ਉੱਪਰ ਕਾਲ ਕਰਕੇ ਤੁਸੀਂ ਦਵਾਈ ਘਰੇ ਵੀ ਮੰਗਵਾ ਸਕਦੇ ਹੋ ਤੇ ਬਹੁਤ ਹੀ ਵਧੀਆ ਰਿਜ਼ਲਟ ਨੇ। ਸਤਿ ਸ਼੍ਰੀ ਅਕਾਲ ਨਿਰਭੈ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ।